ਗੁਰੂ ਪਿਆਰੀ ਗੁਰੂ ਸواری ਈ ਕੋਦ ਗੁਰੂ ਪਿਆਰ ਅੰਦਰ ਆਉਂਨੀ ਸਮਾਧੀਆਂ ਲਾ ਕੇ ਮਨੁੱਖ ਤੋਂ ਦੇਵਤੇ ਦਾ ਸਫਰ ਤੈਅ ਕਰ ਰਹੀ ਸੀ ਸਭ ਤੋਂ ਨੀਚ ਜਾਤੀ ਮੰਨੀ ਜਾਂਦੀ ਹੈ ਪਸ਼ੂ ਪ੍ਰੇਰਿਤ ਇਦੂ ਪਰ ਮਨੁੱਖ ਮੰਨਿਆ ਜਾਂਦਾ ਹੈ ਤੇ ਮਨੁੱਖ ਦੇ ਉੱਪਰ ਦੇਵਤਾ ਹੈ ਤੇ ਜਿਸ ਗੁਰੂ ਸਾਹਿਬ ਦੀ ਆਪਾਂ ਗੋਦੀ ਚ ਬੈਠੇ ਸੱਚ ਜਾਣਿਓ ਮੈਨੂੰ ਮੀਰ ਜੀ ਕਹਿੰਦੇ ਵੀ ਸਮਾਂ ਤੁਦਾ ਜੇ ਲੇਟ ਆ ੱੱੱ ਟਿੱਪਾਈ ਸਾਹਿਬ ਜੀ ਕੀਰਤਨ ਹੀ ਇੰਨੇ ਪਿਆਰ ਨਾਲ ਕਰ ਰਹੇ ਸੀ ਨਾ ਤੇ ਗੁਰਮੁਖ ਖਾਨੇ ਆਖਿਆ ਵੀ ਅਜੇ ਰੁਕ ਜਾਓ ਪਰ ਅੰਦਰੋਂ ਆਵਾਜ਼ ਆਈ ਨਹੀਂ ਅਸਲੀ ਭੋਜਨ ਜਿਹੜਾ ਹੈ ਨਾ ਰੂਹ ਦਾ ਉਹ ਹੈ ਕੀਰਤਨ ਆਖੋ ਸਤਨਾਮ ਗੁਰੂ ਰਾਮਦਾਸ ਮਹਾਰੇ ਦੀ ਗੋਦੀ 'ਚ ਜਿੱਥੇ ਕੀਰਤਨੀਆਂ ਲੱਗਦੇ ਨਾ ਤੇ ਕੀਰਤਨੀਆਂ ਦੇ ਪਿੱਛੇ ਵਹਿਣ ਵਾਸਤੇ ਵੱਡੇ ਵੱਡੇ ਰਾਜੇ ਮਹਾਰਾਜੇ ਤਰਸਦੇ ਆਖੋ ਸਤਨਾਮ ਸ੍ਰੀ ਪੀ ਸਾਨੂੰ ਇਹਨਾਂ ਦੇ ਪਿੱਛੇ 5-7 ਮਿੰਟ ਲਈ ਜਗ੍ਹਾ ਮਿਲ ਜੇ ਤੇ ਮੈਂ ਪਿੱਛੇ ਭਾਈ ਸਤਨਾਮ ਸਿੰਘ ਉਹਨਾਂ ਦੇ ਬੈਠਾ ਨਾਲੇ ਸਰਵਣ ਕਰ ਰਿਹਾ ਸੀ ਤੇ ਮੇਰੇ ਅੰਦਰ ਚੱਲ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਮਾਰੇ ਗੁਰੂ ਰਾਮਦਾਸ ਪਾਤਸ਼ਾਹ ਅੱਜ ਵੀ ਹਾਜ਼ਰ ਨੇ ਵੀ ਦੁਨੀਆ ਤਰਸਦੀ ਹੈ ਬੇਨਤੀ ਕਰਕੇ ਪਿੱਛੇ ਵੇਂਦੀ ਹੈ ਤੇ ਆਪਾਂ ਨੂੰ ਅੱਜ ਮੌਕਾ ਮਿਲ ਗਿਆ ਸਭੀ ਪਹਿਲਾਂ ਆਗੇ ਆਪਾਂ ਪਿੱਛੇ ਬੈੰਨੇ ਆਖੋ ਸਤਨਾਮ ਇੰਨਾ ਪਿਆਰ ਦੇ ਨਾਲ ਭਾਈ ਸਾਹਿਬ ਸ਼ਬਦ ਲਾਈ ਜੀ ਕਰਦਾ ਸੀ ਸੁਣੀਓ ਜਾਈਏ ਬੜਾ ਸ਼ੁਕਰ ਹੈ ਗੁਰਮੁਖੋ ਮੈਂ ਕਿਨੇ ਚਲੋ ਸਮੇਂ ਪਾ ਕੇ 100 ਵਾਧੇ ਘਾਟੀ ਹੁੰਦੇ ਪਰ ਮੈਂ ਤੇ ਕਿਨਾ ਵੀ ਆ ਧਰਤੀ ਚੁੰਮਣ ਯੋਗ ਜੇ ਇਹਨੂੰ ਮੱਥਾ ਟਿਕਦਾ ਜੇ ਥੋੜੇ ਮਹੀਨੇ ਪਹਿਲਾਂ ਇੱਥੇ ਸਮਾਗਮ ਹੋਇਆ ਸੀ ਤੇ ਅਸੀਂ ਹਾਜ਼ਰੀ ਭਰ ਕੇ ਗਏ ਆ ਖੁਸ ਸਤਿਨਾਮ ਤੇ ਮੈਂ ਗੁਰੂ ਹਣਗੇ ਵੀ ਜਗਾ ਤੇ ਉਹੀ ਹੈ ਕਿੱਡੇ ਵੱਡੇ ਭਾਗ ਸੰਸ ਦੀ ਤੁਹਾਡੇ ਇੱਕ ਸਮਾਗਮ ਨੂੰ ਤਰਸੀਦਾ ਸਾਲਾਂ ਬੱਧੀ ਤੇ ਇਹ ਵੀਰੇ ਭੈਣਾਬ ਸਾਰੇ ਫਤੇ ਪ੍ਰਵਾਨ ਕਰ ਦਿਓ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਨੇ ਕਬੀਰ ਜੀ ਨੂੰ ਬੜੀ ਰੂਹ ਨਾਲ ਗਾਇਆ ਤੇ ਮੈਂ ਉਹਨਾਂ ਦਾ ਪੱਲਾ ਪਕੜ ਕੇ ਦਿਲ ਕੀਤਾ ਵੀ ਅੱਜ ਕਬੀਰ ਸਾਹਿਬ ਜੀ ਦੇ ਕੁਝ ਜੀਵਨ ਦੀਆਂ ਝਲਕਾਂ ਤੁਹਾਡੇ ਨਾਲ ਸਾਂਝ ਪਾਉਣੀ ਹੈ ਆਓ ਇੱਕ ਵਾਰੀ ਸੀਸ ਦਿਓ ਸਾਰੀ ਸੰਗਤ ਜਿੰਨੀ ਆਵਾਜ਼ ਲਕੋਇਓ ਨਾ ਇਹ ਲੱਭਣਾ ਨਹੀਂ ਸਮਾਂ ਲਕੋਇਓ ਨਾ ਇਸ ਚੀਜ਼ ਨੂੰ ਜਿੰਨੇ ਵੀਰ ਭੈਣ ਬੈਠੇ ਨੇਤਰ ਬੰਦ ਕਰੋ ਆਓ ਅਸਲੀ ਲਾਹਾ ਲਈਏ ਕਰਿਓ ਕਿਰਪਾ ਸੰਗਤ ਬੜੀ ਪਿਆਰੀ ਐ ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀ ਕਰਤਨਾ ਲਾਗੀ ਵਾਰ ਪਸ਼ੂ ਬਿਰਤੀ ਪ੍ਰੇਤ ਬਿਰਤੀ ਤੇ ਮਨੁੱਖੀ ਜਾਮਾ ਇਹਦੂ ਉੱਪਰ ਦੇਵਤਾ ਹੁੰਦਾ ਏ ਜਿਹੜਾ ਕੀਰਤਨ ਕਥਾ ਰੂਹ ਦੇ ਨਾਲ ਸੁਣ ਕੇ ਉਹਦਾ ਅਮਲ ਕਰਦਾ ਮਹਾਰਾਜ ਉਹਨੂੰ ਦੇਵਤਾ ਬਣਾਉਂਦੀ ਤੇ ਦੇਵਤਾ ਪਤਾ ਕੌਣ ਹੁੰਦਾ ਏ ਸਾਡੇ ਵੱਡੇ ਸਮਝਾਉਂਦੇ ਸੀ ਕਹਿੰਦੇ ਸਭ ਤੋਂ ਵੱਡਾ ਦੇਵਤਾ ਤੁਹਾਡੀ ਮਾਂ ਵਾ ਕੌਣ ਜੀ ਤੁਹਾਡੀ ਮਾਂ ਇੱਕ ਪਥਰੀ ਹੋ ਜੇ 4 ਮਹੀਨੇ ਦੀ ਨੀਂਦ ਨਹੀਂ ਆਉਂਦੀ 9 ਮਹੀਨੇ ਰੱਖਦੀ ਹੈ ਫਿਰ ਗੰਦਗੀ ਤੋਂ ਹੁੰਦੀ ਹੈ ਇਹ ਮੈਸੇਜ ਮੈਂ ਤਾਂ ਦਿੱਤਾ ਚਾਰ ਚਾਰ ਬੱਚੇ ਪੈਦਾ ਕਰਕੇ ਮਾਵਾਂ ਬਿਰਦਾ ਸ਼ਰਮ ਵਿੱਚ ਥੱਕੇ ਖਾਣ ਇੱਥੋਂ ਪਤਾ ਲੱਗਦਾ ਸਾਡੇ ਤੋਂ ਡੰਗਰ ਚੰਗੇ ਐ ਪਸ਼ੂ ਚੰਗੇ ਐ ਉਹ ਵੀ ਭਾਵੇਂ ਪਸ਼ੂ ਨੇ ਪਰ ਆਪਣੇ ਬੱਚਿਆਂ ਨੂੰ ਤੇ ਬੱਚੇ ਗਾਂ ਮਾਂ ਨੂੰ ਪਿਆਰ ਕਰਦੇ ਆ ਮਾਰੇ ਸੁਖਮਣੀ ਸਾਹਿਬ ਜੀ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ ਹੈ ਲੋਕ ਵਿਚਾਰਾ ਕਰੇ ਦਿਨ ਰਾਤ ਬਾਹਰ ਭੇਖ ਉਤੋਂ ਗੱਲ ਸਹੀ ਨਾ ਉਹ ਤੇ ਸਿੰਗਰ ਵੀ ਸਾਨੂੰ ਸਮਝਾਉਂਦੇ ਆ ਆ ਭਾਈ ਸਾਡਾ ਆਪਣਾ ਵੀਰ ਭਾਈ ਗੁਲਾਬ ਸਿੰਘ ਉਹਨੇ ਇੱਕ ਸੌਂਗ ਗਾਇਆ ਉਹਨੇ ਬੜਾ ਸੋਹਣਾ ਟੱਪਾ ਵੇਚ ਲਿਆ ਕਿ ਮਾਂ ਪਿਓ ਵਿਰਦਾ ਆਸ਼ਰਮ ਛੱਡ ਕੇ ਸੇਵਾ ਕਰਨ ਛਬੀਲਾ ਤੇ ਬੜਾ ਵਧੀਆ ਲੱਗਾ ਪੀ ਇਹਨੂੰ ਬਾਣੀ ਨੇ ਆਖਿਆ ਬਾਹਰ ਭੇਖ ਬਾਹਰੋਂ ਧਰਮੀ ਕਹੋਣਿਆ ਅੰਤਰ ਮਲ ਮਾਇਆ ਸਭਛ ਨਾਹੇ ਕਛ ਕਰੈ ਸੁਪਾਇਆ ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ ਲੋਭ ਸੁ ਕਹਿੰਦੇ ਬਾਹਰੋਂ ਵੜਾਤਰ ਵੀ ਲੱਗਦਾ ਅੰਦਰ ਕੁੱਤਾ ਲੋਭ ਦਾ ਬੈਠਾ ਭੌਂਕੀ ਜਾਂਦਾ ਖੁਸਾਤ ਨਾਲ ਅੱਜ ਜਿੰਨਾ ਵੈਰ ਵਿਰੋਧ ਜੋ ਵੀ ਆਪਣੇ ਘਰ ਚ ਹੁੰਦਾ ਸਾਰੇ ਸਿਆਪੇ ਦੀ ਜੜ ਹੈ ਮਾਇਆ ਇਹਨੇ ਨਹੀਂ ਛੱਡਿਆ ਕਿਸੇ ਦੇ ਪੱਲੇ ਕੁਝ ਸੋ ਕਹਿੰਦੇ ਭਾਵ ਸਾਧ ਸੰਤ ਜੀ ਇਹ ਸੱਚੀ ਧਰਤੀ ਦੀਵਾਨ ਤੇ ਰੋਜ਼ ਲਾਈਦੇ ਪਿਛਲੀ ਇਹਦੀ ਵੀ ਇਦਾਂ ਹੀ ਹੋਇਆ ਸੀ ਇੱਥੇ ਜਗਾ ਇਦਾਂ ਦਾ ਉਹ ਰੱਬ ਬਣਿਆ ਕਿ ਆਟੋਮੈਟਿਕ ਆਨੰਦ ਵਰਤ ਜਾਂਦਾ ਜੀ ਤਾਂ ਕਰਕੇ ਮੈਂ ਬਚਨ ਕਰ ਰਿਹਾ ਸੀ ਕਿ ਪਸ਼ੂ ਵੀਰਤੀ ਵੀ ਆਪਣੀ ਮਾਂ ਤੇ ਬੱਚੇ ਨੂੰ ਪਛਾਣਦੀ ਐ ਅੱਜ ਮਨੁੱਖ ਇੰਨਕ ਗਿਰ ਗਿਆ ਪਹਿਲਾ ਦੇਵਤਾ ਮਾਂ ਸੀ ਜਿੰਨੇ ਜਨਮ ਦਿੱਤਾ ਗੰਦਗੀ ਧੋਤੀ ਪੜਾਇਆ ਲਿਖਾਇਆ ਅੱਜ ਮਾਂ ਨੂੰ ਘਰੋਂ ਗੱਡੀ ਜਾਂਦੇ ਓ ਤੇ ਪਿਪਲ ਨੂੰ ਜਾ ਕੇ ਤੁਸੀਂ ਤੇਲ ਪਾਉਂਦੇ ਤੇਲ ਪਾਓ ਮਾਂ ਦੇ ਸਿਰ 'ਤੇ ਹੈ ਮਟੀਆਂ ਤੇ ਜਾ ਕੇ ਤੇ ਚਾਦਰ ਚੜਾਉਂਦਾ ਮਾਂ ਦੇ ਸੂਟ ਪਾਟ ਇਹਨੂੰ ਚਾਦਰ ਲੈ ਕੇ ਦੇ ਬਲਿਹਾਰੀ ਗੁਰਿਆ ਆਪਣੇ ਦਿਹਾੜੀ ਸਦ ਜਿਨ ਮਾਨਸ ਤੇ ਦੇਵਤੇ ਕੀਏ ਕਰਤਨਾ ਲਾਗੀ ਘਰ ਮਨੁੱਖ ਤੋਂ ਦੇਵਤੇ ਪਤਾ ਕੌਣ ਬਣਾਉਂਦਾ ਗੁਰੂ ਤੇ ਗੁਰੂ ਕਿਦਾਂ ਬਣਾਉਂਦਾ ਏ ਸੰਗਤ ਕਰਕੇ ਕੀਰਤਨ ਕਥਾ ਸੁਣ ਕੇ ਤੇ ਕੀਰਤਨ ਕਥਾ ਜਦੋਂ ਅੰਦਰ ਅਮਲ ਕਰਦਾ ਨਾ ਕਬੀਰ ਸਤਗੁਰੂ ਸੂਰਮੇ ਮਾਰੇ ਸਹਬ ਨੇ ਚਿੱਲੇ ਤੇ ਚੜਾਇਆ ਕਮਾਨ ਆਪਣੇ ਸਾਰੇ ਇਦਾਂ ਬੈਠਿਆਂ ਫਿਰ ਮਾਰੇ ਨੇ ਛੱਡਿਆ ਭਾਈ ਸਹਬ ਕੀਰਤਨ ਕਰ ਰਹੇ ਸੀ ਸੁਰਾਂ ਤੇ ਤੇ ਸਿੱਧੇ ਤੀਰ ਚਾੜ ਚਾੜ ਕੇ ਛੱਡ ਰਹੇ ਸੀ ਹਰ ਜਪਦਿਆਂ ਖਿੰ ਢਿਲ ਨਾ ਕੀ ਜਈ ਮੇਰੀ ਜਿੰਦੜੀਏ ਐ ਲੱਗਦਾ ਜਿਵੇਂ ਸਾਹ ਖਿੱਚਦਾ ਨਾ ਕੋਈ ਜਿਹੜੇ ਤੁਹਾਡੇ ਚਿਹਰੇ ਇਦਾਂ ਝੁਲੰਦਾ ਸੀ ਨਾ ਮਤ ਕੀ ਜਾਪ ਸਾ ਆਵੇ ਕਿ ਇਹੋ ਜੇ ਤੀਰ ਭਾਈ ਸਾਹਿਬ ਛੱਡ ਰਹੇ ਸੀ ਸੀਨਿਆਂ ਚ ਪੱਥਰ ਦਿਲਾਂ ਚ ਕੋਈ ਕੱਤੋਂ ਨਿੰਦਿਆ ਕਰਦਾ ਏ ਕੱਤੋਂ ਚੁਗਲੀ ਕਰਦਾ ਈਰਖਾ ਲੜਦਾ ਏ ਪਤਾ ਨਹੀਂ ਸਾਹ ਹੋਣਾ ਕਿ ਇਹ ਗਾਰੇ ਸੀ ਭਾਈ ਸਾਹਿਬ ਨਹੀਂ ਤੇ ਤੁਸੀਂ ਝੂਟੇ ਲੈ ਰਹੇ ਸੀ ਕਬੀਰ ਸਤਗੁਰ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ ਪ੍ਰਾਕਰੇਜੇ ਸਾਡੇ ਤੇ ਪਤਾ ਨਹੀਂ ਕਰੇਜੀ ਤੇ ਕਿਹੜੀ ਬੁਲਟ ਪ੍ਰੂਫ ਜੈਕਟ ਪਾਈ ਵੀ ਇੰਨਾ ਕਥਾ ਕੀਰਤਨ ਹੁੰਦਾ ਸਾਨੂੰ ਲੱਗਦਾ ਹੀ ਨਹੀਂ ਮੈਂ ਕਿੰਨਾ ਇਹ ਧਰਤੀ ਇੰਨੀ ਪਵਿੱਤਰ ਚੱਪੇ ਚੱਪੇ ਤੇ ਗੁਰੂ ਘਰ ਇੱਕ ਨਗਰ ਚ 10-10 ਗੁਰੂ ਘਰ ਆ 100-100 ਖੰਡ ਪਾਠ ਚੱਲਦਾ ਹੈ ਪ੍ਰਵਾਹ ਚੱਲ ਰਿਹਾ ਪਤਾ ਨਹੀਂ ਕਿਹੜੀ ਬਾਡੀ ਬਿਲਡਰ ਬਣਾਈ ਵੀ ਇਹਦੇ ਚ ਖੋਦਾ ਹੀ ਨਹੀਂ ਤੁਮਾਰੇ ਕਿਰਪਾ ਕਰਨਾਓ ਵਰਖਾ ਕਰਿਓ ਸਾਰੀ ਸੰਗਤ ਗੱਜ ਕੇ गुरु वाह गुरु गुरू Bye. My... ਬੱਲੇ ਹਾਰੀ ਗੁਰ ਆਪਣੇ ਬੱਲੇ ਹਾਰੀ ਗੁਰ ਆਪਣੇ ਹਾਰੀ ਗੁਰ ਆਪਣੇ ਵਾਹ ਪਿਆਰਿਆ ਦਿਹਾੜੀ ਸਦਵਾਰ ਦਿਹਾੜੀ ਸਦਵਾਰ ਜਨਮਾਂ ਨਾਲ ਸਤੇ ਦੇਵਤ ਕੀਏ ਜਨਮਾਂ ਨਾਲ ਸਤੇ ਦੇਵਤ ਕੀਏ ਸਤੇ ਦੇਵਤ ਕੀਏ ਜਨਮਾਂ ਨਾਲ ਸਤੇ ਦੇਵਤ ਕੀਏ ਹਾ ਹਾ ਮਾਰੇ ਕਹਿੰਦੇ ਮਨੁੱਖ ਤੋਂ ਦੇਵਤੇ ਬਣਾਤਾ ਦੇਵਤੇ ਜਿਹੜੇ 33 ਕਰੋੜ ਬਣਦੇ ਆ ਇੱਕ ਮੈਨੂੰ ਕਹਿੰਦਾ ਬਾਬਾ ਜੀ ਇੰਨੇ ਹੁੰਦੇ ਆ ਕੋ ਸਤਨਾਹ ਇੱਕ ਤੇ ਹੁਣ ਕਟਾਸ਼ ਵੜਾ ਨਾ ਕਿੰਨੇ ਵੀ 33 ਕਰੋੜ ਦੇ ਵੀ ਦੇ ਐਨੇ ਕਿੱਥੇ ਆਉਣਗੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਹਾਰਾ ਲਿਆ ਸਤਿਗੁਰੂ ਤੁਸੀਂ ਦੱਸੋ ਤੇ ਮਾਰੇ ਦੀ ਬਾਣੀ ਚ ਬਹੁਤ ਥਾਵਾਂ ਤੇ ਜ਼ਿਕਰ ਆਉਂਦਾ ਸਿਮਰਹਿ ਦੇਵਤੇ ਕੋੜ 33 ਤੇ ਬਣਨੇ ਕਿਦਾਂ ਵਾ ਥੋੜਾ ਜਿਹਾ ਆਸਾ ਦੀ ਵਾਰਕ ਚੱਲਿਓ ਉੱਥੇ ਜ਼ਿਕਰ ਮਾਰਨ ਨੇ ਥੋੜਾ ਜਿਹਾ ਡੀਪਲੀ ਕੀਤਾ ਡੂੰਗਾ ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੂਣ ਪੰਜਵਾ ਪਾਇਆ ਇਹ ਦੇਵਤਾ ਕਿਹਨੂੰ ਕਹਿੰਦੇ ਜਿਹੜਾ ਕਿਸੇ ਨੂੰ ਕੁਝ ਦੇ ਰਿਹਾ ਤੇ ਸਭ ਤੋਂ ਵੱਡਾ ਦੇਵਤਾ ਮੇਰੀ ਮਾਂ ਜਿਨੇ ਮੈਨੂੰ ਜਨਮ ਦਿੱਤਾ ਓਦੋਂ ਵੱਡਾ ਦੇਵਤਾ ਮੇਰਾ ਪਿਓ ਜਿਨੇ ਦਿਹਾੜੀਆਂ ਕਰਕੇ ਮੈਨੂੰ ਪਾਲਿਆ ਓਦੋਂ ਵੱਡਾ ਦੇਵਤਾ ਮੇਰਾ ਸਕੂਲ ਦਾ ਟੀਚਰ ਜਿਨੇ ਮੈਨੂੰ ਪੜਾਇਆ ਓਦੋਂ ਵੱਡਾ ਦੇਵਤਾ ਮੇਰਾ ਵਿਦਿਆਗੁਰੂ ਬੋਲੇ ਸਤਨਾਮ ਓਦੋਂ ਵੱਡਾ ਦੇਵਤਾ ਪਾਣੀ ਜਿਹਦ ਨਾਰੀ ਨੂੰ ਪਾਣੀ ਆ ਹੈ ਉਸ ਤੋਂ ਵੱਡਾ ਦੇਵਤਾ ਦਰਖਤ ਆਕਸੀਜਨ ਦੇ ਰਿਹਾ ਸੋ ਸੌਖੇ ਤਰੀਕੇ ਨਾਲ ਜੇ ਵੇਖਿਆ ਜਾਵੇ ਤੇ ਦੇਵਤਾ ਕੌਣ ਜਿਹੜਾ ਤੁਹਾਨੂੰ ਕੁਝ ਦੇ ਰਿਹਾ ਤੁਹਾਡੇ ਤੋਂ ਲੈ ਨਹੀਂ ਰਿਹਾ ਤਾਂ ਕਰਕੇ ਪ੍ਰਾਰਥਨ ਸਮੇਂ 'ਚ ਬਹੁਤੇ ਲੋਕ ਅਣ ਪੜ੍ਹੋਂ ਕਰਕੇ ਉਹ ਏਕ-ਏਕ ਦੇਵਤੇ ਨਾਲ ਜੁੜ ਗਏ ਆਖੋ ਸਤਨਾਮ ਅੱਜ ਵੀ ਤੁਸੀਂ ਵੇਖੋ ਕਈਆਂ ਦੇ ਕੰਮਕਾਰ ਨਹੀਂ ਹੁੰਦੇ ਨਾ ਤੇ ਉਹ ਫਿਰ ਉਹ ਕਾਲ ਸੁਣਦੇ ਆ ਜਾਂ ਨਾਰੀਅਲ ਪਾਉਂਦੇ ਵੀ ਜਿਵੇਂ ਜਿਵੇਂ ਨਾਰੀਅਲ ਰੁੜੂਗਾ ਤੇ ਉਵੇਂ-ਉਵੇਂ ਮੇਰੇ ਪਾਪ ਰੁੜਨਗੇ ਅੱਜ ਵੀ ਉੱਥੇ ਖੜੋਤੇ ਆ ਠੀਕ ਹੈ ਸਤਕਾਰਯੋਗ ਹੈ ਸਾਰੇ ਸਤਕਾਰਯੋਗ ਹੈ ਗਾਵੇ ਤੁਹਨੋਂ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿੱਤ ਗੂਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਪਰ ਮਹਾਰਾਜ ਕਹਿੰਦੇ ਆ ਜਾ ਤੂੰ ਤੂੰ ਦੇਵਤਿਆਂ ਨੂੰ ਪੂਜਦਾ ਫਿਰਦਾ ਜੇ ਤੈਨੂੰ ਦੇਵਤਾ ਬਣਾ ਦਈਏ ਤਾਂ ਪਰਹੀਂ ਬਣਨਾ ਨਹੀਂ ਚਾਹੁੰਦੇ ਅਸੀਂ ਤੇ ਖੋਣੇ ਆ ਤੇ ਜਿੰਨਾ ਚਿਰ ਆਪਾਂ ਦੇਣਾ ਨਹੀਂ ਸ਼ੁਰੂ ਕੀਤਾ ਉਹਨਾਂ ਚਿਰ ਦੇਵਤੇ ਨਹੀਂ ਬਣਨਾ ਤੇ ਬਾਣੀ ਬਣਾ ਦਿੰਦੀ ਹੈ ਆਓ ਮੈਂ ਕਬੀਰ ਸਾਹਿਬ ਦੇ ਚਰਨ ਫੜ ਲੱਗਾ ਆਖੋ ਸਤਨਾਮ